ਕਿੰਨੇ ਕੀਤੇ ਆ? ਨਹੀਂ, ਹੱਥ ਪਾਈ, ਹੱਥ ਪਾਈ ਕੌਣ ਕਰਦਾ? ਆ ਰਿਹਾ, ਆ ਰਿਹਾ, ਆ ਰਿਹਾ।
ਇੱਕ ਮਹੀਨਾ ਹੋ ਗਿਆ, ਸਾਡੇ ਪਾਣੀ ਨਹੀਂ ਆਇਆ। ਸਰਪੰਚ ਦੇ ਘਰ ਗਏ ਆ, ਅੱਗੋਂ ਉਹਦੀ ਮਾਂ ਕਹਿੰਦੀ ਆ ਜੋ ਕਰਨਾ ਕਰ ਲਓ। ਫੇਰ ਅਸੀਂ ਗਏ ਆ ਦੂਜੇ ਸਰਪੰਚ ਦੇ ਘਰ। ਉਹਨਾਂ ਨੇ ਸਾਨੂੰ ਹਜੇ ਗਲੀ 'ਚ ਖੜੀਆਂ ਆ, ਮੁੰਡੇ ਨੇ ਨਸ਼ਾ ਕੀਤਾ, ਗੱਲ ਸਾਨੂੰ ਕਰਨ ਨਹੀਂ ਦਿੱਤੀ। ਮੇਰੇ ਪੈਂਦੇ ਸੱਟੇ ਨੇ ਮੇਰੇ ਚਪੇੜਾਂ ਮਾਰਨੀਆਂ ਸ਼ੁਰੂ ਕੀਤੀਆਂ।
ਸਾਨੂੰ ਪਾਣੀ ਦੇ ਦੇਣ, ਸਾਨੂੰ ਕੋਈ ਨਹੀਂ, ਬਲਕਿ ਜਿਹੜਾ ਇਹਨਾਂ ਨੂੰ ਜੁੱਤੀਆਂ ਮਾਰੀ, ਇਹਨਾਂ ਨੂੰ ਮਾਰੇ ਚਪੇੜਾਂ, ਉਹਦਾ ਬਦਲਾ ਚਾਹੀਦਾ।
ਮਾਮਲਾ ਕੀ ਹੈ ਜੀ?
ਇੱਕ ਮਹੀਨਾ ਹੋ ਗਿਆ, ਸਾਡੇ ਪਾਣੀ ਨਹੀਂ ਆਇਆ। ਅਸੀਂ ਪਾਣੀ ਪਤਾ ਕਰਨ ਗਈਆਂ ਤੇ ਵੀ ਕਿਉਂ ਨਹੀਂ ਆਂਦਾ ਪਾਣੀ ਸਾਡੇ।
ਕਿਹੜੀ ਜਗ੍ਹਾ ਜੀ?
ਆ ਮਿਹਰਬਾਨ 'ਚ ਹੀ, ਕੈਪਟਨ ਕਲੋਨੀ। ਸਰਪੰਚ ਦੇ ਘਰ ਗਏ ਆ, ਉਹ ਕਹਿੰਦੇ ਜਿਹੜਾ ਟੂਟੀ ਚਲਾਉਂਦਾ ਅਸੀਂ ਉਹਨੂੰ ਕਹਿੰਦੇ ਆ। ਅਸੀਂ ਕਿਹਾ ਸਾਡੇ ਸਾਹਮਣੇ ਫੋਨ ਕਰੋ, ਉਹਨਾਂ ਨੇ ਫੋਨ ਨਹੀਂ ਕੀਤਾ। ਅੱਗੋਂ ਉਹਦੀ ਮਾਂ ਕਹਿੰਦੀ ਆ ਜੋ ਕਰਨਾ ਕਰ ਲਓ। ਫੇਰ ਅਸੀਂ ਗਏ ਆ ਦੂਜੇ ਸਰਪੰਚ ਦੇ ਘਰ। ਉਹਨਾਂ ਨੇ ਸਾਨੂੰ ਹਜੇ ਗਲੀ 'ਚ ਖੜੀਆਂ ਆ, ਮੁੰਡੇ ਨੇ ਨਸ਼ਾ ਕੀਤਾ, ਗੱਲ ਸਾਨੂੰ ਕਰਨ ਨਹੀਂ ਦਿੱਤੀ। ਮੇਰੇ ਪੈਂਦੇ ਸੱਟੇ ਨੇ ਮੇਰੇ ਚਪੇੜਾਂ ਮਾਰਨੀਆਂ ਸ਼ੁਰੂ ਕੀਤੀਆਂ।
ਮੁੰਡੇ ਦਾ ਨਾਮ ਕੀ ਹੈ ਜੀ?
ਮੁੰਡੇ ਦਾ ਨਾਂ ਕੀ ਹੈ? ਬੂਟੇ ਦਾ ਭਰਾ ਆ। ਮੰਗੂ ਉਹਦੇ ਪਿਓ ਦਾ ਨਾਂ ਆ।
ਬੂਟਾ ਕੌਣ ਹੈ ਜੀ?
ਸਰਪੰਚ ਆ, ਪਹਿਲਾ ਸਰਪੰਚ ਇਹ ਹੁੰਦਾ ਤਾ। ਇਹ ਕੰਮ ਇਹ ਕਰਾਉਂਦੇ ਆ ਸਾਰਾ, ਖਾਂਦੇ ਪੀਂਦੇ ਆ ਵਿੱਚੋਂ, ਸਾਰਾ ਕੰਮ ਇਹ ਕਰਾਉਂਦੇ ਆ। ਅਸੀਂ ਲਾਂਭਾ ਲੈ ਕੇ ਗਏ ਤੇ ਸਾਡੇ ਨਾਲ ਮਗਰ ਪੈ ਗਏ, ਸਮਾਂ ਉੱਤੇ ਦੇ ਕੁੱਤੇ ਪਾਉਂਦੇ ਆ ਮਗਰ ਅਗਲਿਆਂ ਦੇ। ਕਹਿੰਦੇ ਜੋ ਕਰਨਾ ਕਰ ਲਓ। ਅਸੀਂ ਕਿਹਾ ਅੱਜ ਤੁਹਾਨੂੰ ਕਰਕੇ ਹੀ ਦੱਸਾਂਗੇ। ਪੈਂਦੇ ਸੱਟੇ ਨੇ ਮੇਰੇ ਚਪੇੜਾਂ ਦੋ ਵਾਰੀ ਠੋਕੀਆਂ। ਅਸੀਂ ਵੀਡੀਓ ਬਣਾਈ ਹੋਈ ਆ।
ਮਾਮਲਾ ਸਾਡਾ ਇਹ ਜੀ ਪਾਣੀ ਦਾ ਹੈ। ਸਾਨੂੰ ਪਾਣੀ ਦੇ ਦੇਣ, ਸਾਨੂੰ ਕੋਈ ਨਹੀਂ, ਬਲਕਿ ਜਿਹੜਾ ਇਹਨਾਂ ਨੂੰ ਜੁੱਤੀਆਂ ਮਾਰੀ, ਇਹਨਾਂ ਨੂੰ ਮਾਰੇ ਚਪੇੜਾਂ, ਉਹਦਾ ਬਦਲਾ ਚਾਹੀਦਾ। ਸਾਨੂੰ ਇੱਕ ਮਹੀਨਾ ਹੋ ਗਿਆ ਪਾਣੀ ਵਾਸਤੇ। ਸਾਨੂੰ ਸ਼ੌਕ ਨਹੀਂ ਹੈਗਾ ਉਹਨਾਂ ਦੇ ਘਰੇ ਜਾਂਦੇ ਸ਼ਿਕਾਇਤ ਲੈ ਕੇ। ਅਸੀਂ ਦੁਖੀ ਹੋ ਕੇ ਗਏ, ਅਸੀਂ ਕਿ ਅੱਜ ਵੀ ਆ ਜਾਏ, ਕੱਲ੍ਹ ਵੀ ਆ ਜਾਏ। ਹਾਰ ਕੇ ਮਹੀਨਾ ਹੋ ਗਿਆ, ਸਾਡੇ ਬੱਚੇ ਲੈਟਰਿੰਗ ਵਾਲਾ ਪਾਣੀ ਪੀਂਦੇ ਪਏ ਆ। ਤੁਸੀਂ ਗਲੀ 'ਚ ਜਾ ਕੇ ਵੇਖੋ, ਹੁਣ ਵੀ ਦਿਖਾ ਦਿੰਦੇ, ਲੈਟਰਿੰਗ ਖੁੱਲੀ ਪਈ ਹੈ ਪਾਣੀ ਦੇ ਵਿੱਚ, ਪਾਣੀ ਨਹੀਂ ਆਂਦਾ ਪਿਆ। ਕਿੱਥੇ ਜਾਈਏ? ਨਿਆਣੇ ਅਸੀਂ ਮਾਰਨੇ, ਬਿਮਾਰ ਕਰਨੇ ਹੈਗੇ ਆ। ਇਹੋ ਜਿਹੇ ਸਰਪੰਚਾਂ ਨੂੰ ਅਕਲ ਨਹੀਂ ਹੈ। ਵੋਟਾਂ ਲੈਣ ਨੂੰ ਨੋਟ ਦੇ ਕੇ ਵੋਟ ਲੈ ਲੈਂਦੇ ਆ। ਉਦੋਂ ਤੁਸੀਂ ਜਦੋਂ ਤੁਹਾਡੇ ਘਰੇ ਜਾਈਏ ਸ਼ਿਕਾਇਤ ਲੈ ਕੇ, ਤੇ ਇਹ ਸਰਪੰਚੀ ਹੈਗੀ ਆ? ਕਿਹੜਾ ਇਹਨਾਂ ਨੂੰ ਸਰਪੰਚ ਬਣਾਉਂਦਾ, ਮੈਨੂੰ ਇਹ ਦੱਸੋ। ਇਹੋ ਜਿਹੇ ਸਰਪੰਚਾਂ ਨੂੰ ਤਾਂ ਕੁਰਸੀ ਤੋਂ ਲਾਹ ਦੇਣ। ਨੋਟ ਲੈ ਲੈ ਕੇ ਸਰਕਾਰ ਦੇ ਅੰਦਰ ਵੜ ਜਾਂਦੇ ਸਰਪੰਚ, ਮੁੜ ਕੇ ਜਦੋਂ ਲਾਮਾ ਲੈ ਕੇ ਜੁੱਤੀਆਂ ਮਾਰਦੇ ਜਨਾਨੀਆਂ ਨੂੰ। ਕੀ ਮਤਲਬ ਹੈ? ਆਪਦੀ ਮਾਵਾਂ ਭੈਣਾਂ ਨੂੰ ਜੁੱਤੀਆਂ ਮਾਰਨ।
ਮਾਮਲਾ ਇਹ ਆ ਜੀ, ਕੈਪਟਨ ਕਲੋਨੀ ਦਾ ਜੀ, ਪਾਣੀ ਆਉਂਦੇ ਨੂੰ ਮਹੀਨਾ ਡੇਢ ਮਹੀਨਾ ਹੋਇਆ, ਗੰਦਾ ਪਾਣੀ ਆਉਂਦਾ। ਬਹੁਤ ਬੀਬੀਆਂ ਨੇ, ਅਸੀਂ ਵੀ ਜਾ ਕੇ ਸਰਪੰਚ ਨੂੰ ਵੀ ਇਹ ਦਰਖਾਸਤ ਦਿੱਤੀ ਆ, ਉਹਦੇ ਬੇਨਤੀ ਕੀਤੀ ਆ, ਜਿਹੜਾ ਬੰਦਾ ਪਾਣੀ ਛੱਡਦਾ ਉਹਨੂੰ ਵੀ ਕਿਹਾ, ਉਹ ਕਹਿੰਦੇ ਮੈਨੂੰ ਪਤਾ ਨਹੀਂ ਵੀ ਕਿੱਥੋਂ ਲੀਕੇਜ ਹੁੰਦੀ ਆ। ਗੰਦਾ ਪਾਣੀ ਇੰਨਾ, ਬੰਦੇ ਸਾਡੇ ਬਿਮਾਰ ਹੋਣ ਡਏ, ਬੱਚੇ ਬਿਮਾਰ ਹੋਏ, ਉਹ ਕੋਈ ਸੁਣਵਾਈ ਨਹੀਂ ਕਰਦੇ। ਜਿਹੜਾ ਸੁਣਵਾਈ ਕਰਦਾ ਆ, ਸਾਬਕਾ ਸਰਪੰਚ ਆ, ਕੋਈ ਮੌਜੂਦਾ ਨਹੀਂ ਆ। ਜੋ ਮੌਜੂਦਾ ਸਰਪੰਚ ਆ, ਉਹ ਕਿਸੇ ਦੀ ਗੱਲ ਨਹੀਂ ਸੁਣਦਾ, ਕਹਿੰਦੇ ਬੂਟੇ ਕੋਲ ਜਾਓ ਜੀ। ਉਹਨੇ ਬੂਟੇ ਨੂੰ ਰੱਖਿਆ ਮੂਹਰੇ। ਬੂਟੇ ਨੇ ਅੱਜ ਕੀ ਕੀਤਾ, ਸਾਡੇ ਮਹੱਲੇ ਦੀਆਂ ਬੀਬੀਆਂ ਗਈਆਂ ਉੱਥੇ, ਉਹਨਾਂ ਨੂੰ ਪਾਣੀ ਦਿਖਾ ਵੀ ਸਾਡੇ ਪਾਣੀ ਗੰਦਾ ਆਉਂਦਾ, ਵੀ ਜਾ ਕੇ ਤੁਸੀਂ ਉਹਦੇ ਪਾਣੀ ਦੇਖੋ ਵੀ ਕੀ ਗੱਲ ਆ। ਉਸੇ ਬੂਟੇ ਨੇ ਬੀਬੀ ਦੇ ਥੱਪੜ ਮਾਰੇ। ਕਿਉਂ ਮਾਰੇ? ਕੀ ਮਤਲਬ ਕੀ? ਤੂੰ ਕੋਈ ਅਹੁਦੇਦਾਰ ਨਹੀਂ, ਕੋਈ ਲੀਡਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਮੈਂਬਰ ਨਹੀਂ, ਤੂੰ ਖਤਮ ਹੋ ਗਿਆ ਹੈ ਸਰਪੰਚੀ ਤੋਂ। ਸਰਪੰਚ ਤੂੰ ਕਿਉਂ ਥੱਪੜ ਮਾਰਿਆ? ਉਹਨੂੰ ਕਹੇ ਮੇਰੇ ਹੱਥ ਕੁਛ ਨਹੀਂਗਾ, ਵੀ ਜਾ ਕੇ ਸਰਪੰਚ ਜਿਹੜਾ ਮੌਜੂਦਾ, ਆਪਣੇ ਮੌਜੂਦਾ ਕੋਲ ਜਾਓ।
ਮੈਂ ਵਰਕਸ਼ਾਪ 'ਚ ਦਫ਼ਤਰ ਬੈਠਾ ਜੀ ਆਪਣੇ, ਮੈਂ ਆਮ ਆਦਮੀ ਪਾਰਟੀ ਦਾ ਮੈਂ ਵਰਕਰ ਹਾਂ, ਅਹੁਦੇਦਾਰ ਹਾਂ, ਮੈਂ ਸਟੇਟ ਬੈਂਕ ਦਾ ਮੈਂ ਵਾਈਸ ਪ੍ਰਧਾਨ ਹਾਂ ਜ਼ਿਲ੍ਹੇ ਦਾ ਮੈਂ। ਮੈਨੂੰ ਇਸ ਕਰਕੇ ਇੱਥੋਂ ਫੋਨ ਗਿਆ, ਮੈਂ ਆਇਆ। ਮੂੰਹ ਨਾਲ ਗੱਲ ਕਰੇ ਕਰਨੀ ਜਿਹੜੀ ਕਰਨੀ ਆ, ਹੱਥ ਚੱਕਣ ਦਾ ਕੀ ਮਤਲਬ ਹੈ ਜੀ?
ਪਾਣੀ ਬਾਈ ਜੀ, ਪਾਣੀ ਨਾ ਲਾਈਟ ਆ ਨਹੀਂ ਰਹੀ, ਲਾਈਟ ਦੇ ਕੱਟ ਲੱਗ ਜਾਂਦੇ ਆ। ਪਿਛਲੇ ਪਾਸੇ ਮਹੱਲਾ ਵਾ, ਪਾਣੀ ਕਈ ਵਾਰੀ ਉੱਥੇ ਜਾਣ ਦੀ ਦਿੱਕਤ ਆ ਜਾਂਦੀ ਆ। ਲੋਕ ਬੁੜੀਆਂ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ ਇੱਥੇ ਆ ਕੇ ਇੱਕ ਦੂਜੇ ਨੇ, ਇੱਕ ਸਾਤੋਂ ਐਂਟੀ ਪਾਰਟੀ ਨੇ ਉਹ ਪੰਚਾਇਤ ਮੈਂਬਰ ਸਾਡੇ ਉਲਟਾ, ਉਹ ਬੁੜੀਆਂ ਇਕੱਠੀਆਂ ਕਰਕੇ ਲੈ ਆਉਂਦੀ ਆ ਵੀ ਪਾਣੀ ਨਹੀਂ ਆਉਂਦਾ ਇੱਥੇ। ਜਦ ਕਿ ਪਾਣੀ ਸਾਰਾ ਇੱਕ ਕਹਿ ਰਹੇ ਵੀ ਇੱਕ ਮਹੀਨਾ ਪਾਣੀ ਨਹੀਂ ਆਉਂਦਾ। ਤੁਸੀਂ ਆਪ ਸਿਆਣੇ ਹੋ ਵੀ ਇੱਕ ਮਹੀਨਾ ਪਾਣੀ ਤੋਂ ਬਿਨਾਂ ਕੋਈ ਸਰ ਲੂਗਾ ਗਰਮੀ ਦੇ ਟਾਈਮ ਤੇ?
ਗੰਦਾ ਪਾਣੀ ਆ।
ਗੰਦਾ ਪਾਣੀ, ਪੈਪ ਟੁੱਟਿਆ ਵਾ, ਮੰਨਦਾ ਪੈਪ ਟੁੱਟਿਆ ਵਾ, ਪਰ ਉਹਦੀ ਸਮੱਸਿਆ ਇਹ ਹੈ ਵੀ ਪੈਪ ਟੁੱਟ ਗਿਆ, ਉਹ ਖਰਾਬ ਹੋ ਗਿਆ, ਉਹ ਵਿਚਾਲਲੀ ਗਲੀ ਦੇ ਵਿੱਚ ਟੁੱਟਿਆ ਹੋਇਆ। ਪਹਿਲਾਂ ਤਾਂ ਲੱਭ ਨਹੀਂ ਰਿਹਾ ਸੀ ਪੈਪ ਟੁੱਟਿਆ ਕਿੱਥੇ ਆ, ਥੱਲੇ ਕੋ ਧਰਤੀ 'ਚ ਆ। ਜਦੋਂ ਲੱਭ ਗਿਆ ਤੇ ਉਹ ਠੀਕ ਕਰਾਂਗੇ। ਉਹਦੇ 'ਚ ਗਰਮੀ ਕਰਕੇ ਅਸੀਂ ਉਹਨੂੰ ਪੱਟ ਨਹੀਂ ਰਹੇ ਵੀ ਹੱਥ ਸਵੇਰੇ ਮੀਂਹ ਪੈ ਜਾਂਦਾ, ਵੀ ਜਦੋਂ ਮੀਂਹ ਪੈ ਗਿਆ ਪਾਣੀ ਆਉਂਦਾ ਮਾੜਾ ਜਿਹਾ 5-10 ਮਿੰਟ, ਸਾਡੇ ਘਰੇ ਵੀ ਆਉਂਦਾ 5 ਜਾਂ 7 ਮਿੰਟ ਪਾਣੀ ਗੰਦਾ ਆਉਂਦਾ, ਉਹ ਤੋਂ ਬਾਅਦ ਪਾਣੀ ਸਾਫ਼ ਹੋ ਜਾਂਦਾ ਵਾ।
ਕਹਿੰਦੇ ਚਪੇੜਾਂ ਚਪੂੜਾਂ ਮਾਰੀਆਂ ਤੁਹਾਡੇ ਬੰਦਾ?
ਉਹ ਨਹੀਂ, ਚਪੇੜਾਂ ਨੂੰ ਤਾਂ ਜੀ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਚਪੇੜ ਕੋਈ ਇੰਨੀਆਂ ਬੁੜੀਆਂ ਸਾਹਮਣੇ ਚਪੇੜਾਂ ਬੁੜੀਆਂ ਨੂੰ ਮਾਰਨੀਆਂ ਨੇ? ਉਹ ਉਲਟ ਪੰਚਾਇਤ ਮੈਂਬਰ, ਉਹ ਤਾਂ ਕਹਿਣ ਦੀਆਂ ਗੱਲਾਂ ਨੇ। ਜੋ ਐਲੀਗੇਸ਼ਨ ਲੋਕ ਲਾ ਦੇਣ, ਉਹ ਮੰਨਣਾ ਪਊਗਾ ਵੀ ਜਨਾਨੀ ਉਹ ਲੇਡੀ ਸਾਹਿਬ ਕਹਿ ਦੇਵੇ ਵੀ ਮੇਰੇ ਐਲੀਗੇਸ਼ਨ ਲਾਤਾ।
ਕਿਸੇ ਬੰਦੇ ਨੇ ਇਹਨਾਂ ਦੇ ਚਪੇੜਾਂ ਮਾਰੀਆਂ।
ਅੱਛਾ ਜੀ।
ਪੂਰੀ ਵੈਰੀਫਾਈ ਕਰ ਰਿਹਾ।
ਅੱਛਾ।
ਵੈਰੀਫਾਈ ਕਰਕੇ ਜੋ ਵੀ ਹੋਇਆ ਸਾਹਮਣੇ ਲਿਆਂਦਾ ਜਾਵੇ।
ਸਰ, ਇਹਨਾਂ ਨੇ ਇੰਨੇ ਬੰਦੇ ਖੜੇ ਆ, ਪਰ ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਇੱਥੋਂ ਦੀ ਜਾਓ, ਪਰ ਉਹਨਾਂ ਨੂੰ ਇੱਕ ਵਾਰ ਜਿਹੜੇ ਬੰਦੇ ਨੇ ਮਾਰਿਆ, ਤੁਸੀਂ ਉਹਨਾਂ ਨੂੰ ਬੁਲਾਇਆ?
ਬੁਲਾ ਰਿਹਾ, ਲਿਆ ਰਿਹਾ ਬੰਦੇ ਨੂੰ।
ਭੇਜਿਆ ਕਿਸੇ ਮੁਲਾਜ਼ਮ ਨੇ?
ਜਾ ਰਿਹਾ, ਮੈਂ ਖੁਦ ਜਾ ਰਿਹਾ।
ਠੀਕ ਹੈ ਜੀ, ਅਸੀਂ ਵੇਟ ਕਰ ਰਹੇ ਹਾਂ।